ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਆਪਣਾ ਪ੍ਰਧਾਨ ਜੀ ਨੂੰ ਇਹਨਾਂ ਨੇ ਅਰੈਸਟ ਕਰਾਇਆ ਪੰਜਾਬ ਪੁਲਿਸ ਨੇ, ਉਹਦੇ ਸਬੰਧ ਦੇ ਵਿੱਚ ਆਪਾਂ ਜਿਹੜਾ ਅੱਜ ਰੋਡ ਜਾਮ ਕਰੇ ਸੀ, ਉਸ ਸਬੰਧ ਦੇ ਵਿੱਚ ਜਿਹੜੇ ਕਿ ਵੱਖ-ਵੱਖ ਥਾਵਾਂ ਤੇ ਸਾਡੇ ਜਿਹੜੇ ਰੋਡ ਸੀਗੇ, ਹਾਈਵੇ ਜਾਮ ਕਰੇ ਹੋਏ ਸੀ ਤੇ ਸਾਡੇ ਜਿਹੜੇ ਕਿਸਾਨ ਹੈ, ਉਹਨਾਂ ਨੂੰ ਅੱਜ ਫਰੀਦਕੋਟ, ਇੱਥੋਂ ਫਰੀਦਕੋਟ ਜ਼ਿਲ੍ਹੇ ਦੇ ਆ ਜਿਹੜੇ, ਉਹਨਾਂ ਨੂੰ ਪੁਲਿਸ ਵਾਲਿਆਂ ਦੇ ਵਿੱਚ ਜਿਹੜੇ ਕਿ ਆਪਾਂ ਨੂੰ ਫੜ ਕੇ ਸਾਰਿਆਂ ਨੂੰ ਅਰੈਸਟ ਕਰਕੇ ਲੈ ਆਈ ਹੈ ਇੱਥੋਂ ਦੀ ਪੰਜਾਬ ਪੁਲਿਸ। ਤੇ ਜਿਹੜੇ ਆਪਾਂ ਕਹਿੰਦੇ ਸੀ ਵੀ ਆਪਣੀ ਸਰਕਾਰ ਕਹਿੰਦੀ ਭਗਵੰਤ ਮਾਨ ਦੀ, ਅਸੀਂ ਸੱਥਾਂ 'ਚੋਂ ਚੱਲਿਆ ਕਰੂ ਸਰਕਾਰ, ਪਿੰਡਾਂ 'ਚੋਂ ਚੱਲਿਆ ਕਰੂ। ਆਹ ਦੇਖ ਸਕਦੇ ਹੋ ਜੀ ਤੁਸੀਂ ਵੀ ਪਿੰਡਾਂ 'ਚੋਂ ਚੱਲਦੀ ਹੈ। ਇਸ ਸਰਕਾਰ ਨੇ, ਸਾਡੇ ਪੁਲਿਸ ਮੁਲਾਜ਼ਮਾਂ ਨੇ ਇਹ ਵੀ ਨਹੀਂ ਸੋਚਿਆ। ਆਹ ਦੇਖੋ ਯਾਰ, ਸਾਡੀਆਂ ਮਾਈਆਂ ਵਿਚਾਰੀਆਂ, ਸਾਡੀਆਂ ਮਾਵਾਂ, ਇਹਨਾਂ ਨੂੰ ਵੀ ਨਹੀਂ ਬਖਸ਼ਿਆ ਯਾਰ। ਇਹ ਸਰਕਾਰ ਨੇ ਇਹਨਾਂ ਨੂੰ ਵੀ ਨਹੀਂ ਬਖਸ਼ਿਆ। ਚਲੋ ਸਾਨੂੰ ਲਿਆਉਂਦੇ, ਜਿਹੜੀਆਂ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਯਾਰ, ਇਹਨਾਂ ਨੂੰ ਤਾਂ ਕੁਛ ਨਾ ਕੁਛ ਕਹਿ ਦਿੰਦੇ ਵੀ ਨਾ ਜਾਓ ਤੁਸੀਂ ਚੱਲ। ਪਰ ਇਹ ਜਿਹੜੀ ਸਰਕਾਰ ਹੈ, ਅੱਜ ਸਾਡੇ ਪੰਜਾਬ ਦੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ, ਤੇ ਨਾਲ ਜਿਹੜੀ ਪੰਜਾਬ ਦੀ ਸਾਡੇ ਪੁਲਿਸ ਆ, ਇਹਨੇ ਜਿਹੜਾ ਕਿਸਾਨਾਂ ਨਾਲ ਬਹੁਤ ਵੱਡਾ ਜਿਹੜਾ ਧੱਕਾ ਕੀਤਾ। ਇਸ ਕਰਕੇ ਅਸੀਂ ਜਦੋਂ ਵਾੜੇ ਭਾਈਕੇ ਦੇ ਵਿੱਚੋਂ ਸਾਨੂੰ ਚੱਕਿਆ, ਸਾਡੇ ਕਿਸਾਨਾਂ ਨੂੰ ਅਰੈਸਟ ਕਰਿਆ, ਉਦੋਂ ਇਹਨਾਂ ਨੇ ਕਿਸਾਨਾਂ ਦੀਆਂ ਦਸਤਾਰਾਂ ਵੀ ਲਾਹੀਆਂ, ਕਿਸਾਨਾਂ ਦੀਆਂ ਪੱਗਾਂ ਵੀ ਲਾਹੀਆਂ। ਉਹ ਕਿਸਾਨ ਸਾਡੇ ਵਿੱਚ ਹੀ ਬੈਠੇ ਆ ਇੱਥੇ, ਉਹ ਪਰਲੇ ਪਾਸੇ ਬੈਠੇ, ਤੁਹਾਨੂੰ ਦਿਖਾ ਦਿੰਦੇ ਆ। ਦਸਤਾਰਾਂ ਨੂੰ ਹੱਥ ਪਾਏ ਗਏ, ਪੱਗਾਂ ਲਾਹੀਆਂ ਗਈਆਂ ਤੇ ਗਾਤਰੇ ਸਾਹਿਬ, ਸ੍ਰੀ ਸਾਹਿਬ ਜਿਹੜੇ ਫੜ ਕੇ ਖਿੱਚੇ ਗਏ ਉਹਨਾਂ ਦੇ। ਆਹ ਕੁਛ ਜਿਹੜਾ ਸਾਡੇ ਵਾੜੇ ਭਾਈਕੇ ਜਦੋਂ ਆਪਣਾ ਧਰਨੇ ਦੇ ਉੱਤੇ ਬੈਠੇ ਸੀ, ਉਦੋਂ ਹੋਇਆ। ਤੇ ਆਹ ਸਾਡੀਆਂ ਮਾਈਆਂ, ਬੀਬੀਆਂ, ਭੈਣਾਂ ਨੂੰ ਵੀ ਵਿਚਾਰੀਆਂ ਨੂੰ, ਇਹਨਾਂ ਨੂੰ ਨਹੀਂ ਬਖਸ਼ਿਆ ਯਾਰ ਇਹ ਸਰਕਾਰ ਨੇ। ਤੇ ਹਜੇ ਆਪਾਂ ਕਹਿੰਦੇ ਸੀ, ਸਰਕਾਰ ਕਹਿੰਦੀ ਸੀ ਇਹ ਸੱਥਾਂ 'ਚੋਂ ਚੱਲਿਆ ਕਰੂ ਸਰਕਾਰ ਆਮ ਆਦਮੀ ਪਾਰਟੀ ਦੀ, ਪਿੰਡਾਂ ਦੇ ਵਿੱਚੋਂ ਸਰਕਾਰ ਚੱਲੂ। ਆਹ ਦੇਖ ਲਓ ਭਰਾਵੋ, ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਆਪਾਂ ਇਹਨਾਂ ਨੂੰ, ਇਹ ਸਰਕਾਰ ਨੂੰ ਫੇਰ ਮੂੰਹ ਲਾਵਾਂਗੇ ਤਾਂ ਸਮਝ ਲਓ ਆਪਣੇ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਆਪਣੇ ਜਿਹੜੇ ਨੌਜਵਾਨ ਹੈ ਤੇ ਸਾਡੀਆਂ ਮਾਈਆਂ ਭੈਣਾਂ ਹੈ, ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਇਹ ਚੱਕਣਗੇ। ਇਸ ਕਰਕੇ ਭਰਾਵੋ, ਵੱਧ ਤੋਂ ਵੱਧ ਸਾਥ ਦੇਈਏ। ਅੱਜ 115 ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਨੂੰ, ਜਿਹਨੇ ਕਿ ਪਾਣੀ ਤੋਂ ਬਗੈਰ ਹੋਰ ਕੁਛ ਨਹੀਂ ਖਾਧਾ ਪੀਤਾ। ਤੇ ਅਸੀਂ ਜੇ ਦੋ ਟਾਈਮ ਦੀ ਰੋਟੀ ਖਾ ਲਈਏ ਤੇ ਤੀਜੇ ਟਾਈਮ ਦੀ ਰੋਟੀ ਲੇਟ ਹੋ ਜੇ ਤੇ ਅਸੀਂ ਘਰਾਂ ਆਪਦੇ ਪਰਿਵਾਰ ਨਾਲ ਰੌਲਾ ਪਾਉਣ ਲੱਗ ਜਾਂਦੇ ਹਾਂ। ਉਹ ਕਿਹਦੀ ਖਾਤਰ ਲੜਦਾ ਯਾਰ? ਉਹ ਸਾਡੀ ਆਹ ਕਿਸਾਨਾਂ ਦੀ ਖਾਤਰ ਲੜਦਾ, ਸਾਡੇ ਬੱਚਿਆਂ ਦੀ ਖਾਤਰ ਲੜਦਾ, ਸਾਡੀ ਜ਼ਮੀਨ ਦੀ ਖਾਤਰ ਲੜਦਾ, ਸਾਡੀ ਹੋਂਦ ਦੀ ਖਾਤਰ ਲੜਦਾ ਭਰਾਵੋ। ਤੇ ਵੱਧ ਤੋਂ ਵੱਧ ਆਓ ਆਪਾਂ, ਜੇ ਕੱਲ੍ਹ ਨੂੰ ਕੋਈ ਹੋਰ ਪ੍ਰੋਗਰਾਮ ਆਉਂਦਾ ਹੈ, ਕੇਰਾਂ ਤਾਂ ਜਿੰਨੇ ਵੀ ਕਿਸਾਨ ਸੀਗੇ, ਜਿੰਨੇ ਹਾਈਵੇ ਜਾਮ ਕਰੇ ਸੀਗੇ, ਸਾਰੇ ਅੱਡੋ ਅੱਡੀ, ਕਿਸੇ ਨੂੰ ਕਿਤੇ ਲੈ ਗਏ, ਕਿਸੇ ਨੂੰ ਕਿਤੇ ਲੈ ਗਏ। ਤੇ ਜੇ ਕੱਲ੍ਹ ਨੂੰ ਕੋਈ ਹੋਰ ਵੀ ਪ੍ਰੋਗਰਾਮ ਆਉਂਦਾ ਹੈ, ਜਿੰਨਾ ਚਿਰ ਆਪਣੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਰਿਹਾਅ ਨਹੀਂ ਕਰਦੇ, ਹੋਰ ਕਿਸਾਨ ਜਿਹੜੇ ਆਗੂ ਆ ਉਹਨਾਂ ਨੂੰ ਰਿਹਾਅ ਨਹੀਂ ਕਰਦੇ, ਤੇ ਆਪਾਂ ਓਨਾ ਚਿਰ ਫਿਰ ਕੋਈ ਮੋਰਚਾ ਹੋਰ ਸਕੀਮ ਬਣੀ ਤਾਂ ਹੋਰ ਲਾਵਾਂਗੇ। ਇਸ ਕਰਕੇ ਜਦੋਂ ਵੀ ਕੋਈ ਕਾਲ ਆਉਂਦੀ ਆ, ਵੱਧ ਤੋਂ ਵੱਧ ਮੇਰੇ ਕਿਸਾਨ ਵੀਰ ਜਿਹੜੇ ਜਦੋਂ ਕਿਤੇ ਧਰਨਾ ਲੱਗਦਾ ਤਾਂ ਪਹੁੰਚੋ ਤੇ ਆਪਾਂ ਆਪਣੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਜਿਹੜੇ ਹੋਰ ਕਿਸਾਨ ਆਗੂ ਆ ਜਿਹੜੇ, ਆਪਾਂ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਤੋਂ ਰਿਹਾ ਕਰਵਾ ਸਕੀਏ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਸਾਡੇ ਕਿਸਾਨ ਹੈ, ਪੁਲਿਸ ਲਾਈਨ ਦੇ ਵਿੱਚ ਫਰੀਦਕੋਟ ਜਿਹੜੀ ਪੁਲਿਸ ਅਰੈਸਟ ਕਰਕੇ ਲਿਆਈ ਆ ਬੱਸਾਂ ਦੇ ਵਿੱਚ, ਨਾਲ ਸਾਡੀਆਂ ਮਾਈਆਂ ਬੀਬੀਆਂ ਭੈਣਾਂ ਹੈ। ਹੁਣ ਤਾਂ ਵੈਸੇ ਆਪਾਂ ਭੁੱਖ ਹੜਤਾਲ ਰੱਖਣੀ, ਚੱਲ ਕੋਈ ਨਹੀਂ, ਉਹਨਾਂ ਕੋਲੇ ਤੜਕੇ ਵਾਲੀਆਂ ਪਤਾ ਨਹੀਂ ਕਦੋਂ ਦੀਆਂ ਖਾਧੀਆਂ, ਉਹ ਖਾਈ ਜਾਂਦੇ ਆ ਵਿਚਾਰੇ।
ਭੱਜਿਆ ਜਾਵੇ ਬਾਈ।